ਕਰਤਾਰਪੁਰ ਹਲਕੇ ਦੇ ਪਿੰਡ ਗਾਜੀਪੁਰ ਵਿੱਚ ਭਗਵਾਨ ਵਾਲਮੀਕਿ ਉਤਸਵ ਕਮੇਟੀ ਦੇ ਵੱਲੋਂ 27 ਸਤੰਬਰ ਨੂੰ ਕੱਢੀ ਜਾ ਰਹੀ ਵਿਸ਼ਾਲ ਤੀਰਥ ਯਾਤਰਾ ਨੂੰ ਲੈ ਕੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਪਿੰਡ ਵਾਸੀਆਂ ਦੇ ਨਾਲ-ਨਾਲ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਸੰਗਠਨਾਂ ਦੇ ਮੈਂਬਰ ਵੀ ਸ਼ਾਮਲ ਹੋਏ। ਇਸ ਮੌਕੇ ਵਾਲਮੀਕਿ ਉਤਸਵ ਕਮੇਟੀ ਦੇ ਪ੍ਰਧਾਨ ਵਿਪਨ ਸੱਭਰਵਾਲ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਭਗਵਾਨ ਵਾਲਮੀਕਿ ਜੀ ਦੇ ਆਦਰਸ਼ ਅਤੇ ਉਹਨਾਂ ਦੀ ਸਿੱਖਿਆਵਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਲਈ ਇਹ ਤੀਰਥ ਯਾਤਰਾ ਬਹੁਤ ਮਹੱਤਵਪੂਰਨ ਹੈ। ਉਹਨਾਂ ਸੰਗਤ ਨੂੰ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਇਸ ਪਵਿੱਤਰ ਯਾਤਰਾ ਵਿੱਚ ਸ਼ਾਮਲ ਹੋਣ ਅਤੇ ਭਗਵਾਨ ਵਾਲਮੀਕਿ ਤੀਰਥ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਨ। ਸੱਭਰਵਾਲ ਨੇ ਸੰਗਤ ਦੀ ਸਹੂਲਤ ਲਈ 11 ਬੱਸਾਂ ਭੇਜਣ ਦਾ ਆਸ਼ਵਾਸਨ ਦਿੱਤਾ ਹੈ, ਤਾਂ ਜੋ ਕਿਸੇ ਵੀ ਸ਼ਰਧਾਲੂ ਨੂੰ ਯਾਤਰਾ ਵਿੱਚ ਪਹੁੰਚਣ ਵਿੱਚ ਕੋਈ ਰੁਕਾਵਟ ਨਾ ਆਵੇ। ਉਹਨਾਂ ਕਿਹਾ ਹੈ ਕਿ ਇਸ ਯਾਤਰਾ ਨਾਲ ਨਾ ਸਿਰਫ ਧਾਰਮਿਕ ਜੁੜਾਅ ਵਧੇਗਾ, ਸਗੋਂ ਆਪਸੀ ਭਾਈਚਾਰੇ ਦੀ ਭਾਵਨਾ ਵੀ ਮਜ਼ਬੂਤ ਹੋਵੇਗੀ। ਮੀਟਿੰਗ ਦੌਰਾਨ ਕਮੇਟੀ ਵੱਲੋਂ ਪਿੰਡ ਦੇ ਸਕੂਲੀ ਬੱਚਿਆਂ ਨੂੰ ਕਾਪੀਆਂ, ਪੈਨ ਅਤੇ ਹੋਰ ਸਟੇਸ਼ਨਰੀ ਸਮਾਨ ਵੰਡ ਕੇ ਉਹਨਾਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕੀਤਾ ਗਿਆ। ਇਸ ਕਾਰਜ ਲਈ ਪਿੰਡ ਵਾਸੀਆਂ ਵੱਲੋਂ ਉਤਸਵ ਕਮੇਟੀ ਦੀ ਤਾਰੀਫ ਕੀਤੀ ਗਈ। ਇਸ ਮੌਕੇ ਹੋਰ ਵਕਤਾਵਾਂ ਨੇ ਵੀ ਭਗਵਾਨ ਵਾਲਮੀਕਿ ਜੀ ਦੀ ਜੀਵਨੀ ਤੇ ਉਹਨਾਂ ਦੇ ਆਦਰਸ਼ਾਂ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਅਤੇ ਯਾਤਰਾ ਨੂੰ ਸਫਲ ਬਣਾਉਣ ਲਈ ਸਭ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਸਾਡੇ ਅੱਜ ਦੇ ਜੋ ਮੀਟਿੰਗ ਹੈ, ਪਿੰਡ ਗਾਜੀਪੁਰ ਵਿੱਚ ਰੱਖੀ ਗਈ ਹੈ। ਉਤਸਵ ਕਮੇਟੀ ਦੇ ਪ੍ਰਧਾਨ ਵੀ ਵਿਪਨ ਸੱਭਰਵਾਲ ਜੀ ਨੇ ਸ਼ਿਰਕਤ ਕੀਤੀ ਹੈ। ਉਹਨਾਂ ਦਾ ਅਸੀਂ ਹਿੱਸਾ ਬਣੇ ਹਾਂ ਔਰ ਅਸੀਂ ਹਰ ਸਾਲ ਇਹਨਾਂ ਦੇ ਨਾਲ ਜੋ ਸ਼ੋਭਾ ਯਾਤਰਾ ਵਾਲਮੀਕੀ ਤੀਰਥ ਵਾਸਤੇ ਰਵਾਨਾ ਹੁੰਦੀ ਹੈ, ਉਸ ਦਾ ਵੀ ਹਿੱਸਾ ਜ਼ਰੂਰ ਬਣਾਂਗੇ। ਸਾਡੇ ਪਿੰਡ ਵਿੱਚੋਂ ਤਿੰਨ ਬੱਸਾਂ ਜਾਣਗੀਆਂ ਔਰ ਅਸੀਂ ਇੱਕ ਦੋ ਹੋਰ ਗੱਡੀਆਂ ਵੀ ਲੈ ਕੇ ਜਾਵਾਂਗੇ। ਸੋ ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਵਿੱਚ ਸਾਡੇ ਵਰਗੇ ਗਰੀਬ ਵੀ ਵਾਲਮੀਕੀ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਜਾਂਦੇ ਹਨ ਔਰ ਕਰਕੇ ਆਉਂਦੇ ਹਨ ਔਰ ਉੱਥੋਂ ਮੰਨਤਾਂ ਮੰਗ ਕੇ ਆਪਣਾ ਜੀਵਨ ਸਫਲ ਕਰਦੇ ਹਨ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਰਮ ਸਤਿਕਾਰਯੋਗ ਭਗਵਾਨ ਵਾਲਮੀਕ ਉਤਸਵ ਕਮੇਟੀ ਦੇ ਚੇਅਰਮੈਨ ਵਿਪਨ ਸੱਭਰਵਾਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਪਿਛਲੇ 10 ਸਾਲ ਤੋਂ ਲਗਾਤਾਰ ਪਿੰਡ ਫਰੋਜ਼, ਪਿੰਡ ਗਾਜੀਪੁਰ ਤੇ ਪਿੰਡ ਦੇਸਰਪੁਰ ਵਿੱਚ ਆਣ ਕੇ ਮੀਟਿੰਗਾਂ ਕਰਦੇ ਆ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆਪਾਂ ਇਹਨੂੰ ਕਿਸ ਤਰ੍ਹਾਂ ਮਨਾਉਣਾ ਹੈ। ਤੇ ਅਸੀਂ ਤਿੰਨੇ ਪਿੰਡ ਲਗਾਤਾਰ ਪਿਛਲੇ 10 ਸਾਲਾਂ ਤੋਂ ਤੀਰਥ ਯਾਤਰਾ, ਸ਼ੋਭਾ ਯਾਤਰਾ, ਹਵਨ ਜੱਗ, ਦੀਪਮਾਲਾ, ਚਾਰੇ ਪ੍ਰੋਗਰਾਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਪਿਛਲੇ ਸਾਲ 24 ਦੇ ਵਿੱਚ ਸਰਪੰਚੀ ਦੇ ਇਲੈਕਸ਼ਨ, ਤੀਰਥ ਯਾਤਰਾ ਦੇ ਵਿੱਚ ਤਿੰਨਾਂ ਪਿੰਡਾਂ ਦੇ ਵਿੱਚੋਂ 11 ਬੱਸਾਂ ਇਹਨਾਂ ਦੇ ਨਾਲ ਤੀਰਥ ਯਾਤਰਾ ਤੇ ਗਈਆਂ ਔਰ ਨਾਲ ਹੀ ਵਾਪਸ ਆਈਆਂ। ਮਹਾਰਾਜ ਜੀ ਦੇ ਦਰਬਾਰ ਤੇ ਜਾ ਕੇ, ਉਹਨਾਂ ਦੇ ਤੀਰਥ ਤੇ ਜਾ ਕੇ ਇਹਨਾਂ ਨੇ, ਸਮੁੱਚੀ ਉਤਸਵ ਕਮੇਟੀ ਦੀ ਟੀਮ ਨੇ ਅਰਦਾਸ ਕੀਤੀ ਕਿ ਪ੍ਰਮਾਤਮਾ ਸਾਡੇ ਜਿੰਨੇ ਵੀ ਸਰਪੰਚਾਂ ਦੇ, ਮੈਂਬਰ ਪੰਚਾਇਤਾਂ ਦੇ ਕੈਂਡੀਡੇਟ ਆ, ਇਹ ਸਾਰੇ ਜਿੱਤਣ ਤੇ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਸੰਗਤ ਨੂੰ ਲੈ ਕੇ ਸ਼ੁਕਰਾਨਾ ਕਰਨ ਆਉਣ। ਤੇ ਆਪਾਂ ਠੀਕ ਦੂਸਰੇ ਦਿਨ ਹੀ ਜਿੱਤਣ ਤੋਂ ਬਾਅਦ ਫਿਰ ਪੰਜ ਬੱਸਾਂ ਲੈ ਕੇ ਆਪਣੇ ਪਿੰਡ ਦੀਆਂ ਸੰਗਤਾਂ ਨੂੰ ਦਰਸ਼ਨ ਕਰਾ ਕੇ ਮਹਾਰਾਜ ਜੀ ਦਾ ਸ਼ੁਕਰਾਨਾ ਕਰਕੇ ਆਏ। ਸੋ ਉਹ ਸ੍ਰਿਸ਼ਟੀ ਕਰਤਾ ਹਨ, ਉਹਨਾਂ ਕੋਲ ਜੋ ਵੀ ਮੰਨਤ ਮੰਗਦੇ ਆ, ਪਰਮਾਤਮਾ ਹਰ ਮੰਨਤ ਪੂਰੀ ਕਰਦਾ ਹੈ। ਤੇ ਇਸ ਸਾਲ ਵੀ ਅਸੀਂ ਤਿੰਨੇ ਪਿੰਡ ਗਾਜੀਪੁਰ ਤੋਂ, ਦੇਸਰਪੁਰ ਤੋਂ ਔਰ ਫਰੋਜ਼ ਪਿੰਡ ਤੋਂ ਤੀਰਥ ਯਾਤਰਾ ਵਿੱਚ 11 ਬੱਸਾਂ ਇਕੱਠੀਆਂ ਦੇ ਰੂਪ ਵਿੱਚ ਆਵਾਂਗੇ। ਇਸੇ ਤਰ੍ਹਾਂ ਸ਼ੋਭਾ ਯਾਤਰਾ ਦੇ ਵਿੱਚ ਵੀ ਅਸੀਂ ਆਪਣੀਆਂ ਗੱਡੀਆਂ ਟਰਾਲਿਆਂ ਦੇ ਰੂਪ ਦੇ ਵਿੱਚ ਸੁੰਦਰ ਸੁੰਦਰ ਪਾਲਕੀਆਂ ਬਣਾ ਕੇ ਇਹਨਾਂ ਦੇ ਦਰਬਾਰ ਤੇ ਹਾਜ਼ਰ ਹੋਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਵਿਪਨ ਸੱਭਰਵਾਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਇੱਥੇ ਪਿੰਡ ਗਾਜ਼ੀਪੁਰ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਰਾਜ ਸਿੱਧੂ, ਵਾਲਮੀਕ ਧਰਮਸ਼ਾਲਾ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ। ਹਰ ਸਾਲ ਅਸੀਂ ਜੋ ਤੀਰਥ ਯਾਤਰਾ ਹੈ ਜਾਂਦੀ ਹੈ, ਉਸ ਦੇ ਵਿੱਚ ਤੀਰਥ ਯਾਤਰਾ ਦਾ ਭਾਗ ਬਣਦੇ ਹਾਂ। ਪਿਛਲੀ ਵਾਰ ਸਾਡੇ ਪਿੰਡ ਤੋਂ ਦੋ ਬੱਸਾਂ ਔਰ ਦੋ ਗੱਡੀਆਂ ਤੇ ਦੋ ਨਾਲ ਦੇ ਪਿੰਡ ਜਿਹੜੇ ਆ, ਉਹਨਾਂ ਤੋਂ ਕੁੱਲ ਸਾਡੀਆਂ 11 ਬੱਸਾਂ ਵਾਲਮੀਕੀ ਆਸ਼ਰਮ ਵਿਖੇ ਦਰਸ਼ਨ ਕਰਨ ਗਈਆਂ ਸਨ। ਇਸ ਵਾਰ ਅਸੀਂ ਘੱਟ ਤੋਂ ਘੱਟ 15 ਬੱਸਾਂ, ਤਿੰਨ ਪਿੰਡ ਔਰ ਪੰਜ ਛੇ ਕਾਰਾਂ ਨਾਲ ਤੀਰਥ ਯਾਤਰਾ ਦੇ ਸਮੁੱਚਾ ਪਿੰਡ ਗਾਜ਼ੀਪੁਰ, ਪਿੰਡ ਦੇਸਰਪੁਰ ਔਰ ਪਿੰਡ ਫਰੋਜ਼ ਸਾਰੇ ਹੀ ਵਾਲਮੀਕ ਮਹਾਰਾਜ ਜੀ ਦੇ ਪਾਲਕੀ ਦੇ ਨਾਲ ਨਾਲ ਚੱਲ ਕੇ ਦਰਸ਼ਨ ਕਰਕੇ ਤੇ ਵਾਲਮੀਕ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।